ਬਖਸ਼ੀ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਬੁਲਾਰਿਆਂ ਨੇ ਤਕਰੀਬਨ ਤਕਰੀਬਨ ਸਾਰੀ ਹਕੀਕਤ, ਜੋ ਪਿੱਛੇ ਵਾਪਰਿਆ, ਜੋ ਅੱਜ ਵਾਪਰ ਰਿਹਾ, ਦੱਸ ਦਿੱਤੀ ਹੈ। ਇੱਕ ਗੱਲ ਬੜੀ ਸਪਸ਼ਟ ਹੋ ਚੁੱਕੀ ਹੈ, 2015 ਦੇ ਵਿੱਚ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਸੀਗੀ, ਨਾ ਤਾਂ ਉਹ ਕੋਈ ਪਹਿਲੀ ਬੇਅਦਬੀ ਸੀ ਅਤੇ ਨਾ ਆਖਰੀ ਬੇਅਦਬੀ ਸੀ। ਬੇਅਦਬੀ ਦੀਆਂ ਘਟਨਾਵਾਂ ਐਡੇ ਵੱਡੇ ਪੱਧਰ ਤੇ ਵਾਪਰ ਰਹੀਆਂ ਨੇ, ਲਗਾਤਾਰ ਵਾਪਰ ਰਹੀਆਂ ਨੇ। ਅੱਜ ਹਾਲਾਤ ਇਹ ਬਣ ਚੁੱਕੇ ਹੈ ਕਿ ਜੇ ਕੋਈ ਸਿੱਖ ਕਿਸੇ ਦੂਜੇ ਪਿੰਡ ਦੇ ਵਿੱਚ ਜਾਂਦਾ ਹੈ, ਉਹਦੇ ਮਨ ਵਿੱਚ ਗੁਰਦੁਆਰਾ ਸਾਹਿਬ ਜਾਣ ਦਾ ਚਾਅ ਪੈਦਾ ਹੁੰਦਾ ਹੈ, ਤਾਂ ਉਹਦੇ ਅੰਦਰ ਨਾਲ ਦੀ ਨਾਲ ਇਹ ਖਿਆਲ ਵੀ ਆਉਣ ਲੱਗ ਪਿਆ ਕਿ ਆਪਾਂ ਰਹਿਣ ਹੀ ਦਿੰਨੇ ਆ, ਕੋਈ ਹੋਰ ਨਾ ਇਹੋ ਜਿਹੀ ਘਟਨਾ ਵਾਪਰ ਜੇ ਜਿਹਦੇ ਨਾਲ ਫਿਰ ਆਪਣੇ ਤੇ ਤਸ਼ੱਦਦ ਹੋਵੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਅਸਲ ਦੋਸ਼ੀਆਂ ਤੱਕ ਪਹੁੰਚ ਕਰਨ ਦੀ ਥਾਂ ਤੇ ਸਾਡੇ ਬਹੁਤ ਬੇਕਸੂਰ ਸਿੱਖ ਨੌਜਵਾਨਾਂ ਤੇ ਤਸ਼ੱਦਦ ਕੀਤਾ। ਤਾਂ ਇਹ ਜਿਹੜਾ ਸਾਰਾ ਸਿਸਟਮ ਹੈ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਨੇ, ਕੈਪਟਨ ਅਮਰਿੰਦਰ ਸਿੰਘ ਬਣਦੇ ਨੇ, ਚਰਨਜੀਤ ਸਿੰਘ ਚੰਨੀ ਬਣਦੇ ਨੇ, ਜਾਂ ਅੱਜ ਭਗਵੰਤ ਮਾਨ ਮੁੱਖ ਮੰਤਰੀ ਹੈ, ਪਰ ਹਾਲਾਤ ਬਿਲਕੁਲ ਸੇਮ ਰਹਿੰਦੇ ਨੇ। ਜਿੱਥੋਂ ਇਹ ਸਾਬਤ ਹੁੰਦਾ ਹੈ ਕਿ ਇਹ ਸਾਰਾ ਸਿਸਟਮ ਡੀਪ ਸਟੇਟ ਹੀ ਚਲਾ ਰਹੀ ਹੈ। ਕੋਈ ਫਰਕ ਨਹੀਂ ਪੈਂਦਾ। ਫਰਕ ਇਹ ਪੈਂਦਾ ਕਿ ਆਪਾਂ ਜਿਹੜੀ ਸੰਗਤ ਬੈਠੀ ਆ ਪਿਆਰ 'ਚ ਭਿੱਜ ਕੇ, ਜਦੋਂ ਲਾਹਨਤ ਦਿਹਾੜਾ ਮਨਾ ਰਹੇ ਹੁੰਨੇ ਆ 14 ਅਕਤੂਬਰ ਨੂੰ, ਕਦੇ ਆਪਣੇ ਨਾਲ ਆ ਕੇ ਕੁਲਤਾਰ ਸਿੰਘ ਸੰਧਵਾਂ ਤੇ ਅਮਨ ਅਰੋੜਾ ਖੜ ਜਾਂਦੇ ਆ। ਜਦੋਂ ਉਹ ਹਕੂਮਤ ਦੇ ਵਿੱਚ ਚਲੇ ਜਾਂਦੇ ਆ, ਅੱਜ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਅਮਨ ਅਰੋੜਾ ਮਿਨਿਸਟਰ ਨੇ, ਹੁਣ ਉਹ ਇੱਥੇ ਲਾਹਨਤ ਦਿਹਾੜੇ ਤੇ ਨਹੀਂ ਆਉਂਦੇ। ਤਾਂ ਬਸ ਇੰਨਾ ਕੁ ਫਰਕ ਪੈਂਦਾ ਕਿ ਜਦੋਂ ਪਾਵਰ ਚਲੀ ਜਾਂਦੀ ਹੈ, ਉਦੋਂ ਆਹ ਸਾਰੀ ਸੰਗਤ ਹੈ ਜਿਹੜੀ ਯਾਦ ਆ ਜਾਂਦੀ ਹੈ। ਇਸ ਕਰਕੇ ਸਾਨੂੰ ਸਾਰੀ ਸਿੱਖ ਕੌਮ ਨੂੰ ਇਸ ਗੱਲ ਦਾ 100% ਯਕੀਨ ਹੋਣਾ ਚਾਹੀਦਾ ਕਿ ਇਹ ਦੁਨਿਆਵੀ ਸਿਸਟਮ, ਇਹ ਸਰਕਾਰਾਂ ਸਾਨੂੰ ਨਾ ਅੱਜ ਤੱਕ ਇਹਨਾਂ ਨੇ ਇਨਸਾਫ ਦਿੱਤਾ ਹੈ ਤੇ ਨਾ ਦੇਣਾ ਹੈ। ਇਹ ਲਾਹਨਤ ਦਿਹਾੜਾ ਤਾਂ ਅਸੀਂ ਇਸ ਕਰਕੇ ਮਨਾ ਰਹੇ ਹਾਂ ਤਾਂ ਜੋ ਜਿਹੜਾ ਕਹਿਰ ਹੋਇਆ ਸੀ ਗੁਰਬਾਣੀ ਪੜ੍ਹਦੀ ਸੰਗਤ ਦੇ ਉੱਪਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਰੋਸ ਜਤਾਉਂਦੀ ਹੋਈ ਸੰਗਤ ਦੇ ਉੱਪਰ, ਉਹ ਸਾਰਾ ਦ੍ਰਿਸ਼ ਵਾਰ-ਵਾਰ ਦੁਨੀਆ ਭਰ ਵਿੱਚ ਵਸਦੇ ਹੋਏ ਲੋਕਾਂ ਦੇ ਸਾਹਮਣੇ ਲਿਆਂਦਾ ਜਾ ਸਕੇ ਕਿ ਜਿਵੇਂ ਅੱਜ 2025 ਚ ਆਪਾਂ ਅੰਮ੍ਰਿਤ ਵੇਲੇ ਬੈਠ ਕੇ ਪਾਠ ਕੀਤਾ ਹੈ, ਇਸੇ ਤਰ੍ਹਾਂ ਪਾਠ ਕਰਦਿਆਂ ਦੇ ਉੱਪਰ ਪ੍ਰਕਾਸ਼ ਸਿੰਘ ਬਾਦਲ ਦੀ ਹਕੂਮਤ ਨੇ ਕਹਿਰ ਢਾਇਆ ਸੀ। ਆ ਜਿਹੜਾ ਲਾਹਨਤ ਪੱਤਰ ਦਾ 8ਵਾਂ ਐਡੀਸ਼ਨ ਆਪਾਂ ਅੱਜ ਜਾਰੀ ਕੀਤਾ ਹੈ, 1970 ਤੋਂ ਲੈ ਕੇ 1970 ਦੇ ਵਿੱਚ ਜਦੋਂ ਪਹਿਲੀ ਵਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਿਆ ਸੀ, ਉਸ ਵੇਲੇ ਕਿਵੇਂ ਉਹਨੇ ਪੰਜਾਬੀ ਭਾਸ਼ਾ ਦੇ ਖਿਲਾਫ ਕੰਮ ਕੀਤਾ, ਕਿਵੇਂ ਬਾਬਾ ਬੂਝਾ ਸਿੰਘ 82 ਸਾਲਾ ਫਰੀਡਮ ਫਾਈਟਰ ਦਾ ਝੂਠਾ ਪੁਲਿਸ ਮੁਕਾਬਲਾ ਹੋਇਆ, ਜਸਟਿਸ ਤਾਰਕੁੰਡੇ ਦੀ ਬਕਾਇਦਾ ਰਿਪੋਰਟ ਹੈ। 1970 ਤੋਂ ਲੈ ਕੇ 2015 ਤੱਕ ਜਿਹੜੇ ਪਾਪ ਕੀਤੇ ਨੇ, ਉਹ ਸਾਰੇ ਪਾਪਾਂ ਦਾ ਵੇਰਵਾ ਇਸ ਲਾਹਨਤ ਪੱਤਰ ਦੇ ਵਿੱਚ ਹੈ। ਤੇ ਅਸੀਂ ਸਾਰਿਆਂ ਨੇ ਇਹ ਕੋਸ਼ਿਸ਼ ਕਰਨੀ ਹੈ, ਜਿਹੜੇ ਹਾਲਾਤ ਨੇ ਉਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਆ ਕਿ ਕੌਮ ਨੂੰ, ਪੰਥ ਨੂੰ ਅੱਜ ਲੋੜ ਹੈ ਘੱਟੋ ਘੱਟ ਸਾਂਝਾ ਪ੍ਰੋਗਰਾਮ ਉਲੀਕਣ ਦੀ। ਸਿੱਖ ਕੌਮ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ, ਬਹੁਤ ਸਾਰੀਆਂ ਸੰਪਰਦਾਵਾਂ ਨੇ ਤੇ ਬਹੁਤ ਸਾਰੇ ਮਸਲਿਆਂ ਦੇ ਵਿੱਚ ਸਾਡੇ ਮਤਭੇਦ ਵੀ ਨੇ। ਉਹ ਮਤਭੇਦ ਬਰਕਰਾਰ ਰੱਖਦਿਆਂ ਵੀ ਸਾਨੂੰ ਘੱਟੋ ਘੱਟ ਸਾਂਝਾ ਪ੍ਰੋਗਰਾਮ ਬਣਾ ਕੇ ਅੱਗੇ ਵਧਣਾ ਚਾਹੀਦਾ ਹੈ। ਇਹਦੇ ਲਈ ਜਿੰਨੇ ਵੀਰ ਕੰਮ ਕਰ ਰਹੇ ਨੇ ਵੱਖਰੇ ਵੱਖਰੇ ਤਰੀਕਿਆਂ ਨਾਲ, ਅਸੀਂ ਉਹਨਾਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦੇ ਹਾਂ, ਸਵਾਗਤ ਕਰਦੇ ਹਾਂ। ਔਰ ਜਿਹੜੇ ਸਾਡੇ ਵੀਰ ਲੜਾਈ ਲੜ ਰਹੇ ਨੇ ਬੇਅਦਬੀ ਦੇ ਕੇਸਾਂ ਦੀ, ਜਿਵੇਂ ਵੀਰ ਗੁਰਸੇਵਕ ਸਿੰਘ ਫੌਜੀ ਸਾਹਿਬ, ਜਿਨ੍ਹਾਂ ਨੇ ਲਗਾਤਾਰ ਲੜਾਈ ਲੜੀ ਹੈ, ਹੋਰ ਸਾਡੇ ਗਵਾਹ ਜਿਹੜੇ ਨੇ, ਤੁਸੀਂ ਵੇਖੋ ਅੱਜ ਮੌਜੂਦਾ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹ ਬਿਲਕੁਲ ਉਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨਾਲ ਰਲ ਚੁੱਕੀ ਹੈ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਰਲ ਗਿਆ ਸੀਗਾ। ਜੇ ਸੌਦਾ ਸਾਧ ਦੇ ਚੇਲੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੇ, ਪੰਜਾਬ ਦੇ ਵਿੱਚ ਆਪਣੇ ਘਰਾਂ ਵਿੱਚ ਰਹਿੰਦੇ ਆ, ਆਪਣੇ ਬੱਚਿਆਂ ਦੇ ਜਨਮ ਦੀ ਖੁਸ਼ੀ 'ਚ ਪ੍ਰੋਗਰਾਮ ਕਰਦੇ ਆ, ਵਿਆਹ ਦੀ ਖੁਸ਼ੀ 'ਚ ਪ੍ਰੋਗਰਾਮ ਕਰਦੇ ਆ, ਉਹਨਾਂ ਦੀਆਂ ਕੂੜ ਚਰਚਾਵਾਂ ਦੇ ਵੱਡੇ ਵੱਡੇ ਇਕੱਠ ਹੁੰਦੇ ਆ। ਸਿਰਫ ਤੇ ਸਿਰਫ ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਜਾਣਾ ਹੈ, ਉੱਥੇ ਜਾ ਕੇ ਕਹਿੰਦੇ ਆ ਕਿ ਸਾਡੀ ਸੁਰੱਖਿਆ ਨੂੰ ਇੱਥੇ ਖਤਰਾ ਹੈ। ਕਿਹੋ ਜਿਹੀਆਂ ਅਦਾਲਤਾਂ ਹੈ? ਹਾਈ ਕੋਰਟ ਨੇ 27, 17 ਮਾਰਚ ਨੂੰ ਟ੍ਰਾਂਸਫਰ ਕਰ ਦਿੱਤੇ ਸਾਰੇ ਕੇਸ, ਜਿਹਦੀ ਪੈਰਵਾਈ ਸੁਪਰੀਮ ਕੋਰਟ ਦੇ ਵਿੱਚ ਸਰਦਾਰ ਐਚ.ਐਸ. ਫੂਲਕਾ ਸਾਹਿਬ ਨੇ ਕੀਤੀ ਹੈ। ਤੇ ਕੱਲ ਜਿਹੜੀ ਆਪਣੀ 13 ਅਕਤੂਬਰ ਲੰਘੀ ਹੈ, ਕੱਲ ਚਾਰ ਕੇਸਾਂ ਦੇ ਵਿੱਚ ਸਟੇ ਮਿਲਿਆ। ਤਾਂ ਜਿਹੜੇ ਵੀਰ ਇਹ ਲੜਾਈ ਲੜ ਰਹੇ ਨੇ, ਉਹਨਾਂ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ। ਜਿਵੇਂ ਪਹਿਲਾਂ ਗੱਲ ਹੋਈ ਹੈ ਕਿ ਲਾਹਨਤ ਜਿਹੜੀ ਹੈ, ਇਹ ਜਿੱਥੇ ਪ੍ਰਕਾਸ਼ ਸਿੰਘ ਬਾਦਲ ਲਈ ਹੈ, ਉੱਥੇ ਕਾਂਗਰਸ ਦੀ ਸਰਕਾਰ ਲਈ ਵੀ ਹੈ ਜਿਹੜੀ ਪਹਿਲਾਂ ਲੰਘ ਗਈ, ਤੇ ਮੌਜੂਦਾ ਸਰਕਾਰ ਲਈ ਵੀ ਇਹ ਲਾਹਨਤਾਂ ਹਨ ਸਿੱਖ ਕੌਮ ਵੱਲੋਂ, ਜਿਹੜੇ 24 ਘੰਟੇ ਇਨਸਾਫ ਦੇਣ ਦੀਆਂ ਗੱਲਾਂ ਕਰਕੇ ਆਏ ਸੀਗੇ ਤੇ ਅੱਜ ਆਪ ਹੀ ਸੌਦਾ ਸਾਧ ਦੇ ਉਹਨਾਂ ਦੋਖੀਆਂ ਦੇ ਹੱਕ ਵਿੱਚ ਭੁਗਤ ਰਹੇ ਹੈ। ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਆਪਣਾ ਪੱਖ ਨਹੀਂ ਰੱਖਿਆ। ਸੌਦਾ ਸਾਧ ਦੇ ਚੇਲਿਆਂ ਨੇ ਕਿਹਾ ਸਾਨੂੰ ਖਤਰਾ ਹੈ ਤੇ ਪੰਜਾਬ ਸਰਕਾਰ ਚੁੱਪ ਕਰਕੇ ਬੈਠੀ ਹੈ। ਹੁਣ ਵੀ ਮੌਕਾ ਹੈ, ਭਗਵੰਤ ਮਾਨ ਐਂਡ ਪਾਰਟੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ 14 ਨਵੰਬਰ ਨੂੰ ਡੇਟ ਪਈ ਹੈ ਸੁਪਰੀਮ ਕੋਰਟ ਦੇ ਵਿੱਚ, ਉੱਥੇ ਇਹ ਆਪਣਾ ਪੱਖ ਰੱਖਣ। ਪੰਜਾਬ ਦੇ ਵਿੱਚ ਜਿਹੜਾ ਅਮਨ ਅਮਾਨ ਨਾਲ ਲੋਕ ਰਹਿ ਰਹੇ ਨੇ, ਤਾਂ ਜੋ ਜਿਹੜੇ ਕੇਸ ਨੇ ਉਹ ਚੰਡੀਗੜ੍ਹ ਦੇ ਵਿੱਚ ਟ੍ਰਾਂਸਫਰ ਨਾ ਹੋਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜਿੰਨੇ ਭੈਣ ਭਰਾ ਤੁਸੀਂ ਹਰ ਵਾਰ ਇੱਥੇ ਪਹੁੰਚਦੇ ਹੋ ਜਾਂ ਦੁਨੀਆ ਭਰ ਵਿੱਚ ਜਿੱਥੇ ਜਿੱਥੇ ਵਸਦੇ ਹੋ, ਅੱਜ ਦਾ ਦਿਨ ਮਨਾਉਂਦੇ ਹੋ ਲਾਹਨਤ ਦਿਹਾੜੇ ਵਜੋਂ, ਸਾਰਿਆਂ ਦਾ ਧੰਨਵਾਦ। ਸਾਡੇ ਨਾਲ ਸਹਿਯੋਗ ਕਰਨ ਲਈ ਸ਼੍ਰੋਮਣੀ ਅਕਾਲੀ ਦਲ, ਪੁਨਰ ਸੁਰਜੀਤ, ਅਲਾਇੰਸ ਆਫ ਸਿੱਖ ਆਰਗੇਨਾਈਜੇਸ਼ਨ, ਬਹਿਬਲ ਕਲਾਂ ਇਨਸਾਫ ਮੋਰਚਾ, ਹੋਰ ਵੱਖ-ਵੱਖ ਜਥੇਬੰਦੀਆਂ, ਸਾਰੇ ਜ਼ਿੰਮੇਵਾਰ ਸੱਜਣ ਪਹੁੰਚੇ ਹੈ। ਬਹੁਤ ਬਹੁਤ ਧੰਨਵਾਦ। ਤੇ ਆਪਾਂ ਸਾਰੇ ਘੱਟੋ ਘੱਟ ਸਾਂਝਾ ਪ੍ਰੋਗਰਾਮ ਬਣਾ ਕੇ ਅੱਗੇ ਵਧ ਸਕੀਏ। ਭੁੱਲਾਂ ਚੁੱਕਾਂ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।